ਮੈਨੇ ਦੂਸਰੇ ਬੰਦੇ ਉਹ ਸਮਾਨ ਕਿਉਂ ਰੱਖਿਆ ਦੁਬਾਰਾ ਅਜੇ ਰਹਿਣਾ ਨਹੀਂ ਇੱਥੇ ਤੁਸੀਂ ਗੰਤ ਭਾਇਆ ਲੋਕਾਂ ਨੇ ਇੱਥੇ ਸਾਨੂੰ ਪੈਰ ਭਰੀ ਸਾਸਿਕਾ ਲਵਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਫੇਰ ਉਹੀ ਕਾਰਵਾਈ ਦੁਬਾਰਾ ਕਰ ਰਹੇ ਹਾਂ ਲੱਕੀ ਟਾਬੇ ਦੇ ਨਾਲ ਖੜੇ ਹਾਂ ਜ਼ਿਰਖਪੁਰ ਸ਼ਹਿਰ ਦੇ ਵਿੱਚ ਆਪਣਾ ਸ਼ਹਿਰ ਹੈ ਤੇ ਆਪਣੇ ਸ਼ਹਿਰ ਦੇ ਨੂੰ ਧਿਆਨ ਚ ਰੱਖਦੇ ਹੋਏ ਇਹ ਸਾਡਾ ਫਰਜ਼ ਬਣਦਾ ਸਾਡੇ ਵਸਨੀਕਾ ਦਾ ਸਾਡੇ ਨਾਗਰਿਕ ਦਾ ਬਤੌਰ ਅਸੀਂ ਨਾਗਰਿਕ ਇੱਥੇ ਦੇ ਤੇ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਸ਼ੁੱਧ ਹਵਾ ਲਈਏ ਤੇ ਸ਼ੁੱਧ এনवायरमेंट ਵਾਤਾਵਰਣ ਸਾਨੂੰ ਮਿਲੇ ਪਾਣੀ ਵਿੱਚ ਦਰਜਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਜੇ ਗੱਲ ਕਰੀਏ ਗੁਰੂ ਨੂ ਮਹਾਰਾਜ ਨੇ ਜਿਹੜੀ ਪਵਨ ਹੈ ਜੋ ਹਵਾ ਉਹਨੂੰ ਗੁਰੂ ਕਿਹਾ ਕਿ ਇਹ ਹਵਾ ਸ਼ੁੱਧ ਨਹੀਂ ਰਹੇਗੀ ਇਹਨਾਂ ਲੋਕਾਂ ਕਰਕੇ ਇਹਨਾਂ ਢੀਠਾ ਕਰਕੇ ਇਹ ਬੇਅਕਲ ਲੋਕ ਹੈ ਜਿਹੜੇ ਖੜੇ ਆ ਪਿਛਲੀ ਸਰਕਾਰੀ ਕਾਰਵਾਈ ਕਰਕੇ ਗਏ ਜੀਐਸਟੀ ਅਫਸਰ ਸਾਡੇ ਨਾਲ ਹੈ ਸਰਕਾਰ ਦੇ ਬਕਾਇਦਾ ਮੁਲਾਜ਼ਮ ਸਾਡੇ ਨਾਲ ਹੁੰਦੇ ਹਮੇਸ਼ਾ ਅਸੀਂ ਬੇਨਤੀ ਕਰਕੇ ਐਸਡੀਐਮ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਅਸੀਂ ਅਸੀਂ ਜਿਹੜਾ ਮਾਹੌਲ ਸਿਰਜ ਰਹੇ ਹਾਂ ਜਿਹੜਾ ਮਾਹੌਲੇ ਲੋਕ ਸਿਰਜ ਰਹੇ ਪ੍ਰਵਾਸੀ ਲੋਕ ਕੇ ਗੰਦ ਪਾਇਆ ਇਹਨਾਂ ਨੇ ਸਿਕਟਾ ਪੀੜੀਆਂ ਤੰਬਾਕੂ ਚੈਣੀ ਖੈਣੀ ਕੋਲੇਸ ਫੁੱਕਾ ਸੁੱਟ ਕੇ ਭਈ ਅਸੀਂ ਜ਼ਿੰਮੇਵਾਰ ਕਿਉਂ ਹੋਈਏ ਇਹਨਾਂ ਦਾ ਗੰਦ ਸੁੰਘਣ ਲਈ ਜਿਹੜਾ ਇਹ ਸਿਗਰਟ ਦਾ ਨਸ਼ਾ ਇਹ ਕਰਦੇ ਆ ਪੀੜੀਆਂ ਸਿੱਟੇ ਪੇਪਰ ਭਰ ਕੇ ਇਹ ਨਸ਼ਾ ਕਰਦੇ ਆ ਸੋ ਪਿਛਲੇ ਸਮੇਂ ਦੌਰਾਨ ਵੀ ਅਸੀਂ ਇੱਥੇ ਕਾਰਵਾਈ ਕਰਾਈ ਐਮਸੀ ਐਨਫੋਰਸਮੈਂਟ ਵਿੰਗ ਨਾਲ ਜੀਐਸਟੀ ਅਫਸਰ ਨਾਲ ਮੈਡੀਕਲ ਅਫਸਰ ਨਾਲ ਜਿਹਨਾਂ ਦਾ ਬਕਾਇਦਾ ਹੱਕ ਬਣਦਾ ਰਾਈਟ ਆ ਸਰਕਾਰ ਵੱਲੋਂ ਕਿ ਇਹਨਾਂ ਇਹਨਾਂ ਤੇ ਲਗਾਮ ਲਗਾਈ ਜਾਏ ਇਹਨਾਂ ਦੇ ਚਲਾਨ ਕੀਤੇ ਜਾਣ ਤਾਂ ਕਿ ਇਹ ਸੁਧਰਨ ਪਰ ਇਹ ਲੋਕ ਇਹ ਪਟੇਲ

ਫਿਰ ਫਿਰ ਦੁਬਾਰਾ ਕਿਉਂ ਲਾਤਾ ਤੂੰ ਮੈਨੇ ਇੱਥੇ ਜੀ ਬਾਦ ਮੰਜੂ ਤੂੰ ਹੀ ਸੀਗਾ ਝੂਠ ਬੋਲਦਾ ਵੀਡੀਓ ਵੀ ਮੇਰੇ ਕੋਲ ਮੈਨੇ ਦੂਸਰੇ ਬੰਦੇ ਉਸ ਬਾਨ ਕਿਉਂ ਰੱਖਿਆ ਦੁਬਾਰਾ ਅਸੀਂ ਰਹਿਣਾ ਨਹੀਂ ਇੱਥੇ ਤੂੰ ਹੀ ਗੰਤ ਮਾਇ ਲੋਕਾਂ ਨੇ ਇੱਥੇ ਅਸੀਂ ਇੱਥੇ ਜੀਣਾ ਸਾਡਾ ਫਿਊਚਰ ਹੈ ਸਾਡੇ ਬੱਚੇ ਆ ਪਰਿਵਾਰ ਆ ਅਸੀਂ ਮਾਹੌਲ ਵਧੀਆ ਸਿਰਜਣਾ ਤੇਰੇ ਕਰਕੇ ਖਰਾਬ ਨਹੀਂ ਕਰਨਾ ਤੇ ਮੇਰਾ ਇਹ ਲੋਕਾਂ ਨੂੰ ਮੇਰੇ ਭਰਾਵਾਂ ਭੈਣਾਂ ਸਾਰਿਆਂ ਨੂੰ ਬੇਨਤੀ ਆ ਕਿ ਮਾਹੌਲ ਹੈ ਜੇ ਸਿਰਜੋ ਤਾਂ ਕਿ ਸਾਨੂੰ ਹਵਾ ਪਾਣੀ ਸਾਹ ਲੈ ਸਕੀਏ ਪਰ ਇਹਨਾਂ ਲੋਕਾਂ ਕਰਕੇ ਜਿਹੜੀ ਆ ਤੁਸੀਂ ਸਰਕਾਰੀ ਜ਼ਮੀਨਾਂ ਸੜਕਾਂ ਦੇ ਥਾਂ ਥਾਂ ਦੇ ਠੁੱਕਦੇ ਹੋ ਗੁਟਕਾ ਖਾ ਕੇ ਇਹਨੂੰ ਅਕਲ ਨਹੀਂ ਆਈ ਅਕਲ ਕਿਉਂ ਦਵਾਈਗੀ ਤੈਨੂੰ ਨਹੀਂ ਕਰੂੰਗਾ ਜੀ ਹਾਂ ਨਹੀਂ ਕਰੂੰਗਾ ਜੀ ਅੱਜ ਆਵਾਜ਼ ਮੇਰੀ ਉੱਚੀ ਇਸ ਕਰਕੇ ਹੋ ਰਹੀ ਹੈ ਤੈਨੂੰ ਪਿਛਲੀਆਂ ਦੋ ਵਾਰ ਹੀ ਸਮਝਾ ਕੇ ਗਏ ਆ ਕਿਉਂ ਨਹੀਂ ਸਮਝਿਆ ਤੂੰ ਕਿਉਂ ਨਹੀਂ ਸਮਝਿਆ ਬਕਾਇਦਾ ਮੈਡੀਕਲ ਆਫਸਰ ਨਾਲ ਆ ਫੇਰ ਦੁਬਾਰਾ ਚੈਕਿੰਗ ਹੋ ਰਹੀ ਹੈ ਉਹੀ ਦੁਬਾਰਾ ਰਿਚੀ ਦਾ ਰਿਪੀਟ ਹੋ ਰਹੀਆਂ ਇਸ ਕਰਕੇ ਸਮਝਾ ਕੇ ਗਏ ਸੀਗੇ ਚਲਾਨ ਕਰਕੇ ਗਏ ਸੀਗੇ ਪਰੇ ਲੋਕ ਨਹੀਂ ਸੁਧਰ ਰਹੇ। ਸੋ ਕਾਰਨ ਕੀ ਹੈ? ਡਰ ਕਿੱਥੋਂ ਖਤਮ ਹੋ ਗਿਆ? ਸਰਕਾਰ ਦਾ ਡਰ ਵੀ ਇਹਨਾਂ ਨੂੰ ਖਤਮ ਹੈ ਲੋਕਾਂ ਨੂੰ। ਜਾਂ ਤਾਂ ਅਸੀਂ ਇਹਨਾਂ ਨੂੰ ਧੱਕਾ ਕਰਦੇ ਪਹਿਲਾਂ ਵਾਰਨਿੰਗ ਦੇ ਕੇ ਗਏ ਸਰਕਾਰੀ ਚਲਾਨ ਕੱਟ ਕੇ ਗਏ, ਸਮਝਾ ਕੇ ਗਏ। ਹੁਣ ਇਹ ਸਾਡੇ 'ਚ ਫਰਕ ਹੈ ਜਾਂ ਇਹਨਾਂ ਦੇ ਇਹਨਾਂ ਲੋਕਾਂ 'ਚ ਸਮਝਣ 'ਚ ਫਰਕ ਹੈ? ਜੋ ਰੂਲ ਬਕਾਇਦਾ ਸਰਕਾਰ ਦੱਸ ਰਹੀ ਹੈ, ਕੋਟਪੈਕਟ ਜਿਹਦੇ ਅਧੀਨ ਜਿਹੜੇ ਆਣਾ। ਅੱਜ ਫੇਰ ਉਹੀ ਸਿਗਰਟ ਲੈਟਰ ਟੰਗਿਆ, ਸੈਕਟਾਂ ਦੇ ਡੱਬੇ ਭਰ ਕੇ ਪੂਰਾ ਅਕ੍ਰੇਟ ਭਰ ਗਿਆ। ਸੈਕਟਾ-ਸੈਕਟਾ ਮਿਲੀਆਂ। ਇਸ ਲਈ ਕਿ ਆਸਮਾਨ ਬੋਲ ਆਸਮਾਨ ਕਿ ਸੇ ਲੈ ਰਵੀ ਮਿੱਤ ਲੈ ਲੈ ਉਹ ਲੈ ਕੇ ਆਇਆ ਕਿ ਉਹ ਲੈ ਕੇ ਆਇਆ ਤੁਰ ਸਮਝਾ ਕੇ ਆਏ ਸੀ ਨਾ ਇਹ ਸਾਨੂੰ ਲੋਕ ਤੇ ਲੋਕਾਂ ਨੂੰ ਇਹ ਬੜਾ ਵੱਡਾ ਮਾਮਾ ਹੈ ਮੇਰੇ ਸਾਰੇ ਪਿੰਡ ਪਰੌਉ ਨੇ ਬੇਨਤੀ ਆ ਕਿ ਆਪਾਂ ਸਭ ਤੋਂ ਪਹਿਲਾਂ ਆਪਣੀ ਜਿਹੜੀ ਜਿਹੜੀ ਸਾਡੀ ਵਿਚਾਰਧਾਰਾ ਉਹਨੂੰ ਬਦਲੀਏ ਅਸੀਂ ਸਿਰਫ ਇਹਨਾਂ ਲੋਕਾਂ ਦੇ ਮਗਰ ਪਏ ਆ ਹੋਰ ਕਿਸੇ ਦੇ ਮਗਰ ਨਹੀਂ ਪਏ ਅਸੀਂ ਨਹੀਂ ਚਾਹ ਰਹੇ ਕਿ ਨਕੀ ਇਹ ਧੰਦਾ ਬੰਦ ਕਰੀਏ ਪਰ ਆ ਚੀਜ਼ ਗਲਤ ਹੈ ਨਸ਼ਾ ਨਸ਼ਾ ਵੇਚਣ ਤੋਂ ਸਾਨੂੰ ਸਖਤ ਨਫ਼ਰਤ ਹੈ ਇਹ ਨਸ਼ਾ ਹੀ ਆ ਜਾ ਕੋਈ ਬੰਦਾ ਆ ਕੇ ਇੱਥੇ ਕਹਿ ਦੇ ਕਿ ਆ ਸ਼ਿਕਟਾ ਬੀੜੀਆਂ ਪੀ ਕੇ ਜਾਂ ਚੈਣੀ ਖਾਣੀ ਖਾ ਕੇ ਜਾਂ ਕੂਲਿਪਸ ਖਾ ਕੇ ਸਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਆ ਰਹੀ ਆ ਜਾਂ ਸਾਨੂੰ ਬਹੁਤ ਵਧੀਆ ਪ੍ਰੋਟੀਨ ਮਿਲ ਰਿਹਾ ਕੁਝ ਯਾਰ ਕੋਈ ਹੋਰ ਕੰਮ ਕਰੋ 3600 ਵਾਰੀ ਨੂੰ ਸਮਝਾ ਗਏ ਇਸ ਇਹਨੂੰ ਪਟੇਲ ਨੂੰ ਪਰ ਇਹ ਸਮਝਣਾ ਚਾਹੁੰਦਾ ਹੀ ਨਹੀਂ ਜਦੋਂ ਸਿਰੋਂ ਪਾਣੀ ਲੰਗ ਜਾਂਦਾ ਫਿਰ ਸਾਨੂੰ ਕੁਝ ਨਾ ਕੁਝ ਕਰਨਾ ਸੋ ਇਸ ਕਰਕੇ ਇਹ ਆਖਰੀ ਗਾਰ ਭਾਈ ਆਖਰੀ ਵਾਰਨਿੰਗ ਦੇ ਕੇ ਜਾ ਰਹੇ ਆ ਚਲਾਨ ਨੂੰ ਤੈਨੂੰ ਕੋਈ ਫਰਕ ਨਹੀਂ ਪੈ ਰਿਹਾ ਚਲਾਨ ਵੀ ਕਰਕੇ ਤੈਨੂੰ ਨਹੀਂ ਸਮਝਾਈ ਗਾਉਂ ਚ ਗਾਉਂ ਚ ਲਾ ਕੇ ਵਾਪਸ ਸਮਾਨ ਕਿਉਂ ਆ ਗਿਆ ਫਿਰ ਇਹ ਕਦ ਨਹੀਂ ਆਇਆ ਸਮਾਨੇ ਤੂੰ ਪਿਓ ਦਾ ਰਾਹ ਸਮਝਿਆ ਇੱਥੇ ਅਸੀਂ ਰਹਿੰਦੇ ਅਸੀਂ ਇੱਥੇ ਜੰਪ ਆਣਾ ਸੀ ਅਸੀਂ ਗੰਦ ਨਹੀਂ ਖਾਣਾ ਤੇਰਾ ਅੱਜ ਇਸ ਤੇ ਅਫਸਰ ਵੀ ਹੈ ਕਿ ਮੈਂ ਗੱਲ ਕਰਾਂਗਾ ਸਰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕਹਿਣਾ ਚਾਹੂੰਗੇ ਜੋ ਇਹ ਪਿਛਲੀ ਵਾਰੀ ਸੀ ਕਰਵਾਈ ਕੀਤੀ ਮੈਡੀਕਲ ਅਫਸਰ ਨਾਲ ਹੁੰਦੇ ਬਕਾਇਦਾ ਇਹਨਾਂ ਕੋਲ ਬਿਲਕੁਲ ਮਿਲਦੇ ਨਹੀਂ ਕਦੇ ਸਮਾਨ ਦੇ ਨਹੀਂ ਇਹ ਇਹਦੇ ਭਈਆ ਜੀਐਸਟੀ ਨੰਬਰ ਹੈ ਤੁਹਾਡੇ ਕੋਲ ਸੋ ਇਹਦਾ ਕੀ ਬਣਦੀ ਕਾਰਵਾਈ ਕੀ ਬਣਦੀ ਹੈ ਜੀ ਬਣਦੀ ਕਾਰਵਾਈ ਇਹ ਇਹਨੇ ਜਿੱਤੋਂ ਪਰਚੇਸ ਕੀਤੇ ਦੇਖਾਂਗੇ ਉਹਨੇ ਬਿੱਲ ਕਟਿਆ ਹੈ ਕਿ ਨਹੀਂ ਕਟਿਆ ਤੇ ਬਣਦੀ ਕਾਰਵਾਈ ਉਹਨਾਂ ਤੇ ਹੋਊਗੀ ਫਿਰ ਸੋ ਇਹ ਸਾਡੇ ਬਹੁਤ ਸਤਿਕਾਰਯੋਗ ਜੀਐਸਟੀ ਅਫਸਰ ਜਿਹੜੇ ਸਾਡੇ ਹਮੇਸ਼ਾ ਰਹਿੰਦੇ ਆ ਸੋ ਪਿਛਲੀ ਵਾਰ ਵੀ ਸਾਡੇ ਨਾਲ ਰਹੇ ਬਹੁਤ ਅੱਛੀ ਕਾਰਵਾਈ ਇਹਨਾਂ ਨੇ ਕੀਤੀ ਆ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਕਿ ਹਾਜੀ ਅਫਸਰ ਸਾਡੇ ਮੈਕਮੇਂਦੇ ਵਿੱਚ ਹੋਣੇ ਜਿਹੜੇ ਮੈਡੀਕਲ ਅਫਸਰ ਬਾਕਾਇਦਾ ਹਰਵਿੰਦਰ ਸਰ ਇਹ ਤਾਂ ਕਾਫੀ ਸਾਲਾਂ ਤੋਂ ਸਾਡੇ ਨਾਲ ਹੈ ਇਹਨਾਂ ਦਾ ਦੇਣਾ ਸੀ ਦੇ ਨਹੀਂ ਸਕਦੇ ਤੇ ਬਹੁਤ ਬਹੁਤ ਧੰਨਵਾਦ ਆ ਇਹਨਾਂ ਮੁਲਾਜ਼ਮਾਂ ਦਾ ਕਿ ਜਿਹੜੇ ਬਕਾਇਦਾ ਸਮਾਜ ਨੂੰ ਵਧੀਆ ਸਿਰਜਣ ਦੇ ਵਿੱਚ ਸਾਡੀ ਸਾਡਾ ਪੂਰਾ ਸਹਿਯੋਗ ਕਰ ਰਹੇ ਆ ਪਰ ਇਹ ਲੋਕ ਆ ਇਹ ਸ਼ਕਲ ਪਛਾਣੋ ਤੁਸੀਂ ਇਹਦੀ ਇਹਦੀ ਸ਼ਕਲ ਪਛਾਣੋ ਇਹ ਲੋਕ ਆ ਜਿਹੜੇ ਠੀਠ ਆ ਜਿਹੜੇ ਸਮਝਦੇ ਨਹੀਂ ਤਮਾਜ਼ ਫਰਕ ਆ ਤੇਰੇ ਕੋਈ ਪੰਜਾਬੀ ਸਮਝ ਆ ਰਹੀ ਆ ਅੱਗੇ ਕੀ ਕਰਨਾ ਹੁਣ ਕੀ ਕਰਨ ਲੱਗੇ ਹੁਣ ਇਹ ਆਖਰੀ ਵਾਰ ਸਮਝਾ ਕੇ ਜਾ ਰਿਹਾ ਮੈਂ ਆਖਰੀ ਵਾਰ ਹੁਣ ਸ਼ਬਦਾਂ ਨਾਲ ਸਮਝਾ ਰਿਹਾ ਆ ਆਖਰੀ ਵਾਰ ਤੋ ਗੱਲ ਇਹ ਹੈ ਕਿ ਆਪਾਂ ਆਪ ਦਾ ਫਿਊਚਰ ਵੀ ਸਵਾਰਨਾ ਆਪਣਾ ਭਵਿੱਖ ਵੀ ਸਵਾਰਨਾ ਆਪਣੇ ਬੱਚਿਆਂ ਦਾ ਵੀ ਦੇਖਣਾ ਫਿਊਚਰ ਇਸ ਸ਼ਹਿਰ ਗਲੀ ਮਹੱਲੇ ਸਟ੍ਰੀਟ 'ਚ ਅਸੀਂ ਰਹਿ ਰਹੇ ਆਂ ਸਾਡਾ ਇਹ ਸਾਡਾ ਖੇਤਾਂ ਨਹੀਂ ਹੈਗਾ ਸਾਡਾ ਇਸ ਖੇਤਰੇ ਦੇ ਵਿੱਚ ਸਾਡਾ ਵਿਰਸਾ ਨਹੀਂ ਆ ਸਾਡਾ ਕਲਚਰ ਖਰਾਬ ਹੋ ਰਿਹਾ ਸੋ ਅਸੀਂ ਜੇ ਆਪਣੇ ਕਲਚਰ ਨੂੰ ਸੰਭਾਲਣਾ ਚਾਹੁੰਦੇ ਆ ਕਿ ਸਾਡਾ ਕਲਚਰ ਵਧੀਆ ਬਣਿਆ ਰਹੇ ਗੁਰੂਆਂ ਪੀਰਾਂ ਦੀ ਧਰਤੀ ਹੈ ਅਸੀਂ ਅਸੀਂ ਨਸ਼ੇੜੀਆਂ ਦੇ ਨਾਲ ਹੀ ਰਹਿਣਾ ਹੈ ਗੰਦ ਪਾਏ ਨਾਲ ਲੋਕਾਂ ਨੇ ਉਮੀਦ ਕਰਦਾ ਕਿ ਤੁਸੀਂ ਇਹ ਵੱਤੋਂ ਵੱਧ ਆ ਮੇਰੇ ਕਾਫੀ ਬੰਦੇ ਬੈਠੇ ਆ ਗੱਲ ਕਰਦੇ ਆ ਹਾਂਜੀ ਭਾਈ ਦੱਸੋ ਕੀ ਇਹ ਮੈਂ ਗਲਤ ਕਹਿ ਰਿਹਾ ਰਾਈਟ ਹੈ ਰਾਈਟ ਹੈ ਕਿ ਤੁਸੀਂ ਚਾਹਨਾ ਕਿ ਨਸ਼ਾ ਪ੍ਰਮੋਟ ਹੋਏ ਨਾ ਉਹ ਨਹੀਂ ਜੀ ਸਰ ਅਥਾਂ ਤਾਂ ਦੇ ਥੁੱਕਾ ਸੁੱਟੀਆਂ ਹੁੰਦੀਆਂ ਸਿੱਟਾ ਬੀੜੀਆਂ ਫੋਕੋ ਲਾਲ ਕੀਤੀਆਂ ਤੁਸੀਂ ਫਰਸ਼ ਲਾਲ ਕੀਤਾ ਲੋਕਾਂ ਨੇ ਨਹੀਂ ਕੋਣ ਗਲਤ ਆ ਯਾਰ ਦੱਸੋ ਨਹੀਂ ਮੈਂ ਕਿਹਦੇ ਗਲਤ ਆ ਨਾ ਸਹੀ ਤੋਂ ਸਾਡਾ ਇਹੀ ਕਹਿਣਾ ਹੈ ਕਿ ਭਾਈ ਆ ਚੀਜ਼ਾਂ ਬੰਦ ਕਰੋ ਹੋਰ ਜੋ ਮਰਜ਼ੀ ਕੰਮ ਕਰੋ ਮਿਹਨਤ ਕਰੋ ਕੋਈ ਦਿੱਕਤ ਨਹੀਂ ਆ ਸਾਨੂੰ ਪਰ ਆ ਨਸ਼ੇ ਤੋਂ ਸਾਨੂੰ ਸਖਤ ਨਫਰਤ ਹੈ ਆ ਸ਼ਿਕਟਾ ਆ ਬੀੜੀਆਂ ਆ ਫੁਕਦੇ ਆ ਥਾ ਥਾ ਤੇ ਸਾਡੇ ਨਾਸਾਂ ਜਾਂਦਾ ਫਿਰ ਚਟਾਕੇ ਵੀ ਖਾਂਦੇ ਕਰਨ ਤੇ ਵਿੱਚ ਉਠਾਕੇ ਵੀ ਬੰਦੇ ਆ ਕਿਉਂਕਿ ਇਹ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਵੀ ਬਣਦੀ ਆ ਸਰਕਾਰ ਦੀ ਵੀ ਬਣਦੀ ਆ ਕਿ ਇਹਨੂੰ ਆਪਾਂ ਜੜੋਂ ਖਤਮ ਕਿਉਂ ਨਹੀਂ ਕਰਦੇ ਫਿਰ ਸਾਨੂੰ ਕਮੈਂਟਾਂ 'ਚ ਲੋਕ ਲਿਖਦੇ ਆ ਕਿ ਤੁਸੀਂ ਠੇਕੇ ਬੰਦ ਕਰਾਓ ਤੁਸੀਂ ਫੈਕਟਰੀਆਂ ਬੰਦ ਕਰਾਓ ਉਹ ਭਾਈ ਜਦੋਂ ਇਹ ਬੰਦ ਕਰਨਗੇ ਫੈਕਟਰੀ ਆਟੋਮੈਟਿਕ ਬੰਦ ਹੋਣੀ ਤਾਂ ਬੰਦੇ ਨਹੀਂ ਲੱਭਣਗੇ ਇਹਨਾਂ ਨੂੰ ਪੇਚਣ ਲਈ ਇਹ ਸਾਡਾ ਮਹਾਰਾਜ ਦੀ ਕਿਰਪਾ ਸਦਕਾ ਪਿਛਲੇ ਤਕਰੀਬਨ 8-9 ਸਾਲਾਂ ਦੇ ਵਿੱਚ 80-90 ਖੋ ਇਹ ਮਹਾਰਾਜ ਕਰਾ ਰਹੇ ਆਂ ਔਰ ਅੱਜ 8090 ਖੋਕੇ ਤੇ ਕਾਹੀ ਉੱਠਾਂਗੇ ਸੀ ਕਾਹੀ ਇਹਦਾ ਜਿਹੜਾ ਸਫਾਇਆ ਹੋਊਗਾ ਤੇਰੇ ਪਿੱਛੇ ਕਿਸੇ ਪਾਰਟੀ ਦਾ ਕੋਈ ਹੱਥ ਨਹੀਂ ਕਿਸੇ ਕਿਸੇ ਸੋਚੋ ਕਿਸੇ ਭਲੇਖੇ ਚ ਲੋ ਕੋਈ ਪਾਰਟੀ ਦਾ ਬੰਦਾ ਮੈਂ ਨਾ ਮੈਂ ਆਪਣੇ ਆਪ ਆਪ ਕਰ ਰਿਹਾ ਇਹ ਮਹਾਰਾਜ ਕਰਾ ਰਹੇ ਆਂ ਆਪ ਉੱਠਿਆ ਕਿਉਂਕਿ ਜਦੋਂ ਸਿਰੋ ਪਾਣੀ ਲੱਗਦਾ ਫਿਰ ਸਾਨੂੰ ਉੱਠਣਾ ਪੈਂਦਾ ਪਰ ਇਹ ਲੋਕਾਂ ਦੀ ਜਿਹੜੀ ਬਦਮਾਸ਼ੀਆਂ ਇਹ ਬੰਦ ਕਰਨੀ ਆਪਾਂ ਤੋਂ ਬਹੁਤ ਬਹੁਤ ਧੰਨਵਾਦ ਕਿਰਪਾ ਕਰਕੇ ਵੀਡੀਓ ਬੇਨਤੀ ਬੇਨਤੀ ਹੈ ਕਿ ਇਹਨੂੰ ਸ਼ੇਅਰ ਕਰਿਓ ਔਰ ਆਪਣੇ ਆਪਣੇ ਇਲਾਕਿਆਂ ਚ ਆਪਣੇ ਖੇਤਿਆਂ ਚ ਆਪਣੇ ਸ਼ਹਿਰਾਂ ਚ ਉੱਠੋ ਆਪਣੀ ਨੀਂਦ ਤੋਂ ਉਠੋ ਤੇ ਇਹ ਕਾਰਵਾਈ ਇਹ ਮੁਹਿੰਮ ਦੇ ਵਿੱਚ ਸਾਥ ਦਿਓ ਧੰਨਵਾਦ ਜੀ